ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪਾਕਿਸਤਾਨ ਦੇ ਪੀਲੇ ਸ਼ੇਖਪੁਰਾ ਦੇ ਪਿੰਡ ਰਾਏ ਭੋਏ ਦੀ ਤਲਵੰਡੀ ਵਿੱਚ ਇੱਕ ਅਤਿਅੰਤ ਸੁੰਦਰ ਮਨਮੋਹਕ ਬੱਚੇ ਦਾ ਜਨਮ ਹੋਇਆ, ਜਿਸ ਦੇ ਮੁਖ ਤੇ ਇਤਨਾ ਰੱਬੀ ਨੂਰ ਸੀ ਕਿ ਜੋ ਵੀ ਉਹਨੂੰ ਦੇਖਦਾ ਉਹ ਤੁਰੰਤ ਹੀ ਉਹਦਾ ਸ਼ਰਧਾਲੂ ਬਣ ਜਾਂਦਾ ਸੀ। ਗੱਲ ਕਰ ਰਹੇ ਹਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬਾਰੇ ਵਿੱਚ, ਜੋ ਸੰਸਾਰ ਨੂੰ ਅੰਧਕਾਰ ਤੋਂ ਉਜਾਲੇ ਦੀ ਓਰ ਲੈ ਜਾਣ ਤੇ ਸੱਚ ਦਾ ਰਾਹ ਦਿਖਾਉਣ ਲਈ ਇਸ ਧਰਤੀ ਤੇ ਪ੍ਰਗਟ ਹੋਏ। ਇਸ ਦੇ ਨਾਲ ਹੀ ਗੁਰੂ ਜੀ ਨੇ ਪਾਪੀ ਅਤੇ ਪਖੰਡੀਆਂ ਨੂੰ ਧਰਮ ਦੇ ਰਾਹ ਤੇ ਚਲਾ ਕੇ ਇੱਕ ਨਿਰੰਕਾਰ ਨਾਲ ਜੋੜਨ ਲਈ ਆਪ ਜੀ ਨੇ ਆਪਣਾ ਸਾਰਾ ਜੀਵਨ ਅਰਪਣ ਕਰ ਦਿੱਤਾ। ਗੁਰੂ ਪਿਆਰਿਓ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਅੰਧਕਾਰਮਈ ਯੁੱਗ ਵਿੱਚ ਵਿਅਰਥ ਦੇ ਵਹਿਮਾਂ ਭਰਮਾਂ ਨੂੰ ਸਮਾਪਤ ਕਰਕੇ ਲੋਕਾਂ ਨੂੰ ਧਰਮ ਦਾ ਸਹੀ ਮਾਰਗ ਦੱਸਿਆ। ਗੁਰੂ ਜੀ ਨੇ ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ ਦਾ ਉਪਦੇਸ਼ ਦਿੱਤਾ ਤੇ ਪੰਗਤ ਸੰਗਤ ਦੀ ਰੀਤ ਚਲਾਈ। ਗੁਰੂ ਜੀ ਦਾ ਉਪਦੇਸ਼ ਇੱਕ ਧਰਮ ਨਾਲ ਨਹੀਂ ਬਲਕਿ ਸਾਰੇ ਸੰਸਾਰ ਦੇ ਧਰਮਾਂ ਅਤੇ ਜਾਤੀਆਂ ਦੀ ਏਕਤਾ ਨੂੰ ਬਣਾਏ ਰੱਖਣਾ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਚੌਦਾਂ ਸੌ ਉਣਹੱਤਰ ਈਸਵੀ ਵਿੱਚ ਕਾਰਤਿਕ ਮਾਹ ਦੇ ਪੂਰਨਿਮਾ ਦੇ ਦਿਨ ਪਿਤਾ ਬਾਬਾ ਮਹਿਤਾ ਕਾਲੂ ਜੀ ਪਟਵਾਰੀ ਅਤੇ ਮਾਤਾ ਤ੍ਰਿਪਤਾ ਦੇਵੀ ਜੀ ਦੇ ਘਰ ਹੋਇਆ। ਪਾਕਿਸਤਾਨ ਦਾ ਉਹ ਸਥਾਨ ਅੱਜ ਕੱਲ੍ਹ ਸ੍ਰੀ ਨਨਕਾਣਾ ਸਾਹਿਬ ਜੀ ਹੈ। ਇੱਥੇ ਇਸ ਦਿਨ ਨੂੰ ਬੜੇ ਉਤਸ਼ਾਹ ਅਤੇ ਸ਼ਰਧਾ ਨਾਲ ਮਨਾਇਆ ਜਾਂਦਾ ਹੈ। ਗੁਰੂ ਜੀ ਦੇ ਪਿਤਾ ਖੱਤਰੀ ਜਾਤ ਦੇ ਬੇਦੀ ਸਨ। ਉਹ ਖੇਤੀਬਾੜੀ ਦੇ ਕੰਮ ਨਾਲ ਹੀ ਤਲਵੰਡੀ ਦੇ ਨਵਾਬ ਰਾਏ ਬੁਲਾਰ ਕੋਲ ਪਟਵਾਰੀ ਦਾ ਵੀ ਕੰਮ ਕਰਿਆ ਕਰਦੇ ਸੀ। guru nanak dev ji ਦੀ ਇੱਕ ਵੱਡੀ ਭੈਣ ਮਾਤਾ ਨਾਨਕੀ ਜੀ ਸੀ, ਜੋ ਉਮਰ ਵਿੱਚ ਗੁਰੂ ਜੀ ਤੋਂ ਪੰਜ ਸਾਲ ਵੱਡੀ ਸੀ। ਉਹ ਆਪਣੇ ਨਿੱਕੇ ਭਰਾ ਨੂੰ ਬੜਾ ਪਿਆਰ ਕਰਦੀ ਸੀ। ਕਹਿੰਦੇ ਹਨ ਕਿ ਗੁਰੂ ਜੀ ਦੇ ਜਨਮ ਸਮੇਂ ਪਿਤਾ ਬਾਬਾ ਕਾਲੂ ਜੀ ਨੇ ਪੰਡਤ ਹਰਦਿਆਲ ਨੂੰ ਆਪਣੇ ਬੱਚੇ ਦੀ ਜਨਮ ਪੱਤਰੀ ਬਣਵਾਉਣ ਲਈ ਬੁਲਵਾਇਆ। ਘਰ ਆ ਕੇ ਪੰਡਤ ਨੇ ਦਾਈ ਕੋਲੋਂ ਬੱਚੇ ਦੇ ਜਨਮ ਦਾ ਸਮਾਂ ਪੁੱਛਿਆ ਅਤੇ ਬੱਚੇ ਨੇ ਪਹਿਲਾ ਸ਼ਬਦ ਕੀ ਕਿਹਾ ਸੀ। ਤਦ ਦੌਲਤਾ ਦਾਈ ਨੇ ਬੜੀ ਹੈਰਾਨੀ ਨਾਲ ਪੰਡਤ ਨੂੰ ਕਿਹਾ ਕਿ ਮੇਰੇ ਹੱਥਾਂ ਨਾਲ ਅਣਗਿਣਤ ਬੱਚਿਆਂ ਨੇ ਜਨਮ ਲਿਆ ਹੈ, ਪਰ ਇਹ ਬਾਲਕ ਅਲੌਕਿਕ ਹੈ। ਇਸ ਬੱਚੇ ਨੇ ਜਨਮ ਦੇ ਸਮੇਂ ਅਜਿਹੇ ਭਾਵ ਪ੍ਰਗਟ ਕੀਤੇ ਜਿਵੇਂ ਕੋਈ ਬੁੱਧੀਮਾਨ ਮਨੁੱਖ ਪਹਿਲੀ ਵਾਰ ਮਿਲਦਾ ਹੋਵੇ। ਮੈਨੂੰ ਇਸ ਬੱਚੇ ਦੇ ਜਨਮ ਵਿੱਚ ਬੜੀ ਹੈਰਾਨੀ ਹੋ ਰਹੀ ਹੈ। ਦਾਈ ਤੋਂ ਸਾਰਾ ਵੇਰਵਾ ਲੈ ਕੇ ਪੰਡਤ ਨੇ ਬਾਬਾ ਕਾਲੂ ਜੀ ਨੂੰ ਕਿਹਾ, ਤੁਹਾਡਾ ਪੁੱਤਰ ਸ਼ੁਭ ਘੜੀ ਵਿੱਚ ਪੈਦਾ ਹੋਇਆ ਹੈ, ਭਵਿੱਖ ਵਿੱਚ ਇਹਦੇ ਸਿਰ ਤੇ ਛਤਰ ਝੁੱਲੇਗਾ। ਪੰਡਤ ਨੇ ਜਦੋਂ ਬੱਚੇ ਨੂੰ ਵੇਖਿਆ ਤਾਂ ਤੁਰੰਤ ਹੀ ਉਹਦੇ ਚਰਨ ਪਕੜ ਲਏ। ਬੱਚੇ ਦੇ ਬਾਰੇ ਵਿੱਚ ਅਦਭੁਤ ਗੱਲਾਂ ਸੁਣ ਕੇ ਮਾਤਾ-ਪਿਤਾ ਦੇ ਆਨੰਦ ਦਾ ਕੋਈ ਟਿਕਾਣਾ ਨਾ ਰਿਹਾ। ਹਿੰਦੂ ਰੀਤੀ ਦੇ ਅਨੁਸਾਰ ਤੇਰਾਂ ਦਿਨ ਹੋ ਜਾਣ ਤੇ ਪੰਡਤ ਨੇ ਬੱਚੇ ਨੂੰ ਚੋਲਾ ਪਵਾਇਆ ਅਤੇ ਨਾਂ ਰੱਖਿਆ ਨਾਨਕ ਨਿਰੰਕਾਰੀ। ਪਿਤਾ ਮਹਿਤਾ ਕਾਲੂ ਜੀ ਨੇ ਅਜਿਹਾ ਨਾਮ ਸੁਣਨ ਨਾਲ ਪੰਡਤ ਨੂੰ ਕਿਹਾ, ਇਹ ਨਾਂ ਤਾਂ ਹਿੰਦੂ ਅਤੇ ਮੁਸਲਮਾਨਾਂ ਦੋਵਾਂ ਦਾ ਮਿਲਾ-ਜੁਲਾ ਰੂਪ ਹੈ, ਨਾਂ ਤਾਂ ਕੋਈ ਹੋਰ ਹੋਣਾ ਚਾਹੀਦਾ ਸੀ। ਤਦ ਪੰਡਤ ਨੇ ਕਿਹਾ, ਆਪ ਜੀ ਦਾ ਪੁੱਤਰ ਇੱਕ ਦਿਵ ਜੋਤੀ ਦਾ ਅਵਤਾਰ ਹੈ। ਅਜਿਹਾ ਅਵਤਾਰ ਇਸ ਧਰਤੀ ਤੇ ਅੱਜ ਤੱਕ ਨਹੀਂ ਹੋਇਆ। ਸ੍ਰੀ ਰਾਮ ਜੀ, ਸ੍ਰੀ ਕ੍ਰਿਸ਼ਨ ਜੀ ਆਦਿ ਜਿਤਨੇ ਵੀ ਅਵਤਾਰੀ ਹੋਏ ਹਨ ਇਸ ਧਰਤੀ ਤੇ, ਉਹਨਾਂ ਨੂੰ ਸਿਰਫ ਹਿੰਦੂ ਧਰਮ ਦੇ ਲੋਕ ਹੀ ਪੂਜਦੇ ਸਨ, ਪਰ ਆਪ ਜੀ ਦੇ ਪੁੱਤਰ ਨਾਨਕ ਨਿਰੰਕਾਰੀ ਨੂੰ ਭਵਿੱਖ ਵਿੱਚ ਹਿੰਦੂ ਅਤੇ ਮੁਸਲਮਾਨ ਦੋਨੋਂ ਹੀ ਪੂਜਣਗੇ। ਇਤਨੇ ਸ਼ਬਦ ਸੁਣਦਿਆਂ ਹੀ ਬਾਬਾ ਮਹਿਤਾ ਕਾਲੂ ਜੀ ਦੀ ਸਾਰੀ ਸ਼ੰਕਾ ਸਮਾਪਤ ਹੋ ਗਈ। ਬੱਚੇ ਦੀ ਜਨਮ ਪੱਤਰੀ ਬਣਾ ਲੈਣ ਤੋਂ ਬਾਅਦ ਪੰਡਤ ਨੇ ਜਨਮ ਪੱਤਰੀ ਪੜ੍ਹਦੇ ਹੋਏ ਕਿਹਾ, ਇਹ ਬੱਚਾ ਅਜਿਹੇ ਨਕਸ਼ਤਰ ਵਿੱਚ ਪੈਦਾ ਹੋਇਆ ਹੈ ਜਿਸ ਨੂੰ ਮੈਂ ਪ੍ਰਭੂ ਦਾ ਅਵਤਾਰ ਕਹਿ ਸਕਦਾ ਹਾਂ। ਇਹ ਸੰਸਾਰ ਵਿੱਚ ਸੂਰਜ ਵਾਂਗ ਚਮਕੇਗਾ, ਸਾਰਾ ਬ੍ਰਹਿਮੰਡ ਇਸ ਦੀ ਜੈ ਜੈਕਾਰ ਕਰੇਗਾ। ਜੇਕਰ ਇਹ ਸਮੁੰਦਰ ਵਿੱਚ ਜਾਏਗਾ ਤਾਂ ਸਮੁੰਦਰ ਵੀ ਇਸ ਲਈ ਰਾਹ ਛੱਡ ਦੇਵੇਗਾ। ਇਸ ਜਿਹਾ ਹੋਰ ਕੋਈ ਨਹੀਂ। ਇਹ ਕੇਵਲ ਇੱਕ ਪੂਰਨ ਬ੍ਰਹਮ ਦੀ ਪੂਜਾ ਸਿਮਰਨ ਦਾ ਪ੍ਰਚਾਰ ਕਰੇਗਾ। ਇੱਕ ਪੂਰਨ ਧਰਮਾਤਮਾ ਅਤੇ ਗਿਆਨ ਵੈਰਾਗ ਦਾ ਅਦਭੁਤ ਗਿਆਤਾ ਹੋਵੇਗਾ। ਇੱਕ ਪਰਮਾਤਮਾ ਤੋਂ ਇਲਾਵਾ ਕਿਸੇ ਹੋਰ ਦੀ ਪੂਜਾ ਨਹੀਂ ਕਰੇਗਾ। ਇਹ ਪੂਰਨ ਅਵਤਾਰ ਹੈ, ਮਤਲਬ ਸਾਰੀਆਂ ਕਲਾਂ ਵਿੱਚ ਸੰਪੂਰਨ ਹੋਵੇਗਾ। ਸਾਰੇ ਦੇਵੀ ਦੇਵਤਾ, ਭੂਤ ਪ੍ਰੇਤ, ਪੈਗੰਬਰ, ਰਿਸ਼ੀ ਮੁਨੀ ਇਸ ਦੀ ਆਗਿਆ ਮੰਨਣਗੇ। ਇਹ ਜਗਤ ਨਿਰਮਾਤਾ ਆਪ ਅਵਤਾਰ ਧਾਰਨ ਕਰਕੇ ਸੰਸਾਰ ਦੇ ਕਲਿਆਣ ਵਾਸਤੇ ਇਸ ਜਗ ਵਿੱਚ ਪ੍ਰਗਟ ਹੋਇਆ ਹੈ। ਗੁਰੂ ਪਿਆਰਿਓ, ਆਪਣੇ ਬੱਚੇ ਦੀ ਇਤਨੀਆਂ ਗੱਲਾਂ ਸੁਣ ਕੇ ਬਾਬਾ ਕਾਲੂ ਜੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ।
ਸਮੇਂ ਲੰਘਦਾ ਗਿਆ। ਗੁਰੂ ਜੀ ਦਾ ਬਚਪਨ ਅਨੇਕਾਂ ਚਮਤਕਾਰਾਂ ਨਾਲ ਭਰਿਆ ਹੋਇਆ ਸੀ। ਆਪ ਜੀ ਸੁਭਾਅ ਤੋਂ ਬੜੇ ਦਿਆਲੂ ਅਤੇ ਵਿਨਰਮ ਸਨ ਅਤੇ ਨਾਲ ਹੀ ਬੜੇ ਮਸਤ ਮੌਲਾ। ਜਦ ਗੁਰੂ ਜੀ ਪੰਜ ਵਰ੍ਹਿਆਂ ਦੇ ਹੋਏ ਤਾਂ ਆਪ ਜੀ ਨੇ ਆਪਣੇ ਚਮਤਕਾਰ ਦਿਖਾਉਣੇ ਸ਼ੁਰੂ ਕਰ ਦਿੱਤੇ। ਇੱਕ ਵਾਰ ਦੀ ਗੱਲ ਹੈ, ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਘਰ ਤੋਂ ਬਹੁਤ ਕੀਮਤੀ ਵਸਤੂ ਚੁੱਕ ਕੇ ਕਿਸੇ ਗਰੀਬ ਅਪਾਹਿਜ ਨੂੰ ਦੇ ਦਿੱਤੀ। ਇਹ ਗੱਲ ਜਦ ਬਾਬਾ ਕਾਲੂ ਜੀ ਦੇ ਕੰਨਾਂ ਵਿੱਚ ਪਈ ਤਾਂ ਉਹਨੇ ਗੁਰੂ ਜੀ ਨੂੰ ਬੜੇ ਗੁੱਸੇ ਨਾਲ ਕਿਹਾ ਤੇ ਉਸ ਪੰਡਤ ਨੂੰ ਸ਼ਿਕਾਇਤ ਕਰਕੇ ਕਿਹਾ, ਤੁਸੀਂ ਤਾਂ ਕਿਹਾ ਸੀ ਕਿ ਇਹ ਬੱਚਾ ਛਤਰਪਤੀ ਹੋਵੇਗਾ, ਪਰ ਇਹ ਤਾਂ ਆਪਣਾ ਘਰ ਹੀ ਸਾਫ਼ ਕਰਨ ਨੂੰ ਲੱਗਿਆ ਹੋਇਆ ਹੈ। ਤਦ ਪੰਡਤ ਨੇ ਕਿਹਾ, ਜਦ ਇਸ ਬੱਚੇ ਦਾ ਠੀਕ ਸਮਾਂ ਆਵੇਗਾ ਤਾਂ ਆਪ ਜੀ ਸਾਡੇ ਜਿਹੇ ਲੋਕਾਂ ਨਾਲ ਗੱਲ ਵੀ ਨਹੀਂ ਕਰੋਗੇ। ਗੁਰੂ ਪਿਆਰਿਓ, ਕਹਿੰਦੇ ਹਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਹਮੇਸ਼ਾ ਹੀ ਵੱਡਿਆਂ ਬੱਚਿਆਂ ਨਾਲ ਹੀ ਖੇਡੇ। ਆਪ ਜੀ ਦਾ ਉਹਨਾਂ ਨਾਲ ਖੇਡਣਾ ਵੀ ਬੜਾ ਅਲੱਗ ਸੀ। ਸਾਰੇ ਬੱਚਿਆਂ ਨੂੰ ਆਪਣੇ ਆਲੇ ਦੁਆਲੇ ਬਿਠਾ ਕੇ ਵਿਚਕਾਰ ਚੌਕੜਾ ਮਾਰ ਕੇ ਬਹਿ ਜਾਂਦੇ ਤੇ ਈਸ਼ਵਰ ਦੀਆਂ ਗੱਲਾਂ ਕਰਦੇ। ਇੱਥੇ ਗੌਰ ਕਰਨ ਵਾਲੀ ਗੱਲ ਇਹ ਹੈ ਕਿ ਪੰਜ ਵਰ੍ਹਿਆਂ ਦਾ ਬੱਚਾ ਨਾ ਸਮਝ ਹੁੰਦਾ ਹੈ, ਉਹਨੂੰ ਤਾਂ ਆਪਣੀ ਵੀ ਸਮਝ ਨਹੀਂ ਹੁੰਦੀ। ਪਰ ਜਦੋਂ ਆਪ ਜੀ ਆਪਣੇ ਤੋਂ ਵੱਡੇ ਬੱਚਿਆਂ ਨੂੰ ਪ੍ਰਭੂ ਦੀਆਂ ਗੱਲਾਂ ਸੁਣਾਉਂਦੇ, ਆਪ ਜੀ ਨੇ ਤਾਂ ਕਿਸੇ ਤੋਂ ਗਿਆਨ ਵੀ ਨਹੀਂ ਲਿਆ ਅਤੇ ਨਾ ਹੀ ਕੋਈ ਗੁਰੂ ਧਾਰਿਆ, ਫਿਰ ਵੀ ਇਤਨਾ ਗਿਆਨੀ ਹੋਣਾ ਆਪ ਜੀ ਨੂੰ ਅਵਤਾਰੀ ਅਤੇ ਅਨੋਖਾ ਬਣਾਉਂਦਾ ਹੈ। ਗੁਰੂ ਜੀ ਦੀ ਸਾਖੀ ਵਿੱਚ ਦਰਜ ਹੈ ਕਿ ਸੱਤ ਸਾਲਾਂ ਦੇ ਹੋਣ ਤੇ ਆਪ ਜੀ ਨੂੰ ਪੰਡਿਤ ਗੋਪਾਲ ਦਾਸ ਕੋਲ ਪੜ੍ਹਾਈ ਕਰਨ ਵਾਸਤੇ ਗੁਰੂਕੁਲ ਵਿੱਚ ਭੇਜ ਦਿੱਤਾ ਗਿਆ। ਆਪ ਜੀ ਦਾ ਦਿਲ ਸੰਸਾਰਿਕ ਪੜ੍ਹਾਈ ਵਿੱਚ ਨਹੀਂ ਲੱਗਦਾ ਸੀ। ਆਪ ਸਿਰਫ ਈਸ਼ਵਰੀਯ ਵਿੱਦਿਆ ਹੀ ਪੜ੍ਹਨਾ ਚਾਹੁੰਦੇ ਸਨ। ਪੰਡਿਤ ਨੇ ਗੁਰੂ ਜੀ ਨੂੰ ਪੱਟੀ ਤੇ ਪੰਜਾਬੀ ਭਾਸ਼ਾ ਦਾ ਪਹਿਲਾ ਅੱਖਰ ਊੜਾ ਲਿਖਣ ਨੂੰ ਕਿਹਾ ਤਾਂ ਗੁਰੂ ਜੀ ਨੇ ਪੰਡਿਤ ਨੂੰ ਕਿਹਾ, ਇਹ ਸੰਸਾਰਿਕ ਵਿੱਦਿਆ ਨੂੰ ਛੱਡ ਕੇ ਈਸ਼ਵਰੀਯ ਵਿੱਦਿਆ ਪੜ੍ਹਾਓ। ਇਹ ਸੁਣ ਕੇ ਪੰਡਿਤ ਨੇ ਹੈਰਾਨ ਹੋ ਕੇ ਕਿਹਾ, ਸਾਨੂੰ ਤਾਂ ਸੰਸਾਰਿਕ ਪੜ੍ਹਾਈ ਹੀ ਆਉਂਦੀ ਹੈ, ਤੁਸੀਂ ਦੱਸੋ ਕਿ ਈਸ਼ਵਰੀਯ ਵਿੱਦਿਆ ਨਾਲ ਸਾਨੂੰ ਕੀ ਫਾਇਦਾ ਹੋਵੇਗਾ? ਤਦ ਗੁਰੂ ਜੀ ਨੇ ਕਿਹਾ, ਸੰਸਾਰਿਕ ਵਿੱਦਿਆ ਕੇਵਲ ਬੰਧਨ ਪੈਦਾ ਕਰਦੀ ਹੈ, ਜਦਕਿ ਈਸ਼ਵਰੀਯ ਵਿੱਦਿਆ ਸੰਸਾਰਿਕ ਬੰਧਨਾਂ ਤੋਂ ਮੁਕਤ ਕਰਦੀ ਹੈ। ਇਹਨੂੰ ਪੜ੍ਹਨ ਨਾਲ ਲੋਕ ਪਰਲੋਕ ਦੋਵੇਂ ਹੀ ਸਵਰ ਜਾਂਦੇ ਹਨ। ਅੰਤ ਵਿੱਚ ਜੀਵਾਤਮਾ ਸੰਸਾਰ ਨੂੰ ਛੱਡ ਕੇ ਪਰਲੋਕ ਵਿੱਚ ਜਾਏਗੀ ਤਾਂ ਇਹ ਹੀ ਵਿੱਦਿਆ ਉਹਦੇ ਕੰਮ ਆਏਗੀ। ਗੁਰੂ ਜੀ ਨੇ ਪੰਡਤ ਨੂੰ ਊੜਾ ਦਾ ਸਹੀ ਸ਼ਬਦ ਸਮਝਾਉਣ ਲਈ ਇੱਕ ਸ਼ਲੋਕ ਦਾ ਉਚਾਰਨ ਕੀਤਾ। ਊੜੇ ਉਪਮਾ ਤਾ ਕੀ ਕੀਜੇ, ਜਾ ਕਾ ਅੰਤ ਨ ਪਾਇਆ। ਸੇਵਾ ਕਰਹਿ ਸੇਵੀ ਫਲ ਪਾਹੇ, ਜਿਨੀ ਸੱਚ ਕਮਾਇਆ। ਭਾਵ ਊੜਾ ਦਾ ਅਰਥ ਓੰਕਾਰ ਯਾਨੀ ਈਸ਼ਵਰ ਹੈ।
ਈਸ਼ਵਰ ਦੀ ਪੈਦਾ ਕੀਤੀ ਹੋਈ ਸ੍ਰਿਸ਼ਟੀ ਵਿੱਚ ਨਹੀਂ ਦੇਖਿਆ ਜਾ ਸਕਦਾ। ਊੜਾ ਕਹਿੰਦਾ ਹੈ ਕਿ ਇੱਕ ਨਿਰੰਕਾਰ ਦੀ ਸੱਚੇ ਮਨ ਨਾਲ ਭਗਤੀ ਕਰਨ ਵਾਲੇ ਹਮੇਸ਼ਾ ਹੀ ਪ੍ਰਸੰਨ ਰਹਿੰਦੇ ਹਨ। ਇਸ ਤਰ੍ਹਾਂ ਗੁਰੂ ਜੀ ਨੇ ਪੰਡਤ ਨੂੰ ਗੁਰਮੁਖੀ ਦੇ ਸਾਰੇ ਅੱਖਰਾਂ ਦਾ ਈਸ਼ਵਰੀਯ ਅਰਥ ਸਮਝਾਇਆ, ਜਿਹਨੂੰ ਸੁਣ ਕੇ ਪੰਡਿਤ ਬੜਾ ਪ੍ਰਭਾਵਿਤ ਹੋਇਆ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਦਰ ਸਹਿਤ ਗੁਰੂਕੁਲ ਤੋਂ ਘਰ ਛੱਡਣ ਆਇਆ ਤੇ ਬਾਬਾ ਕਾਲੂ ਜੀ ਨੂੰ ਕਿਹਾ, ਤੁਹਾਡਾ ਪੁੱਤਰ ਤਾਂ ਇਤਨਾ ਵਿਦਵਾਨ ਹੈ ਜਿਸ ਦੇ ਪ੍ਰਸ਼ਨਾਂ ਦੇ ਉੱਤਰ ਤਾਂ ਸਾਡੇ ਕੋਲ ਵੀ ਨਹੀਂ ਹਨ। ਇਸ ਕਲਯੁਗ ਵਿੱਚ ਚਾਰੋਂ ਵੇਦਾਂ ਦੀ ਵਿੱਦਿਆ ਅਲੋਪ ਹੋ ਰਹੀ ਹੈ ਅਤੇ ਆਪ ਜੀ ਦਾ ਪੁੱਤਰ ਇਸ ਅਲੋਪ ਹੋ ਰਹੀ ਵਿੱਦਿਆ ਨੂੰ ਪ੍ਰਗਟ ਕਰਨੇ ਅਤੇ ਲੋਕਾਂ ਨੂੰ ਭਗਤੀ ਨਾਲ ਜੋੜਨ ਵਾਸਤੇ ਧਰਤੀ ਤੇ ਆਇਆ ਹੈ। ਗੁਰੂ ਪਿਆਰਿਓ, ਕਹਿੰਦੇ ਹਨ ਜਦ ਨੌ ਵਰਸਾਂ ਦੀ ਆਯੂ ਪੂਰੀ ਹੋਈ ਤਾਂ ਹਿੰਦੂ ਧਰਮ ਅਨੁਸਾਰ ਆਪ ਜੀ ਨੂੰ ਜਨੇਊ ਧਾਰਨ ਕਰਨਾ ਜ਼ਰੂਰੀ ਸੀ। ਪੰਡਤ ਨੇ ਜਿਵੇਂ ਹੀ ਜਨੇਊ ਧਾਰਨ ਕਰਨ ਦੀ ਰਸਮ ਸ਼ੁਰੂ ਕੀਤੀ ਤਾਂ ਗੁਰੂ ਜੀ ਨੇ ਪੰਡਤ ਨੂੰ ਭਰੀ ਸਭਾ ਵਿੱਚ ਰੋਕਦੇ ਹੋਏ ਇੱਕ ਸਵਾਲ ਕੀਤਾ ਕਿ ਇਹ ਜਨੇਊ ਧਾਰਨ ਕਰਨਾ ਕਿਉਂ ਜ਼ਰੂਰੀ ਹੈ? ਇਹਨੂੰ ਧਾਰਨ ਕਰਨ ਦਾ ਮਤਲਬ ਸਮਝਾਓ ਅਤੇ ਇਹਨੂੰ ਧਾਰਨ ਕਰਨ ਨਾਲ ਜੀਵ ਨੂੰ ਕਿਹੜੀ ਪਦਵੀ ਮਿਲਦੀ ਹੈ? ਤਦ ਪੰਡਤ ਨੇ ਕਿਹਾ, ਜਨੇਊ ਧਾਰਨ ਨਾ ਕਰਨ ਨਾਲ ਜੀਵ ਅਪਵਿੱਤਰ ਰਹਿੰਦਾ ਹੈ। ਇਹ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਜਦ ਤੱਕ ਅੰਤਰ ਆਤਮਾ ਹੀ ਪਵਿੱਤਰ ਨਾ ਹੋਵੇ ਤਾਂ ਬਾਹਰ ਕੀਤੇ ਗਏ ਦਿਖਾਵੇ ਨੂੰ ਉਸ ਮਨੁੱਖ ਦਾ ਕੀ ਸੁਧਾਰ ਹੋਵੇਗਾ। ਛੋਟੇ ਜਿਹੇ ਬੱਚੇ ਦੇ ਮੁਖੋਂ ਇਹ ਸੁਣ ਕੇ ਜਿਤਨੇ ਵੀ ਉੱਥੇ ਬੈਠੇ ਸਾਰੇ ਲੋਕ ਤੇ ਪੰਡਤ ਅਚਰਜ ਵਿੱਚ ਆ ਗਏ। ਤਦ ਪੰਡਿਤ ਨੇ ਗੁਰੂ ਜੀ ਤੋਂ ਪੁੱਛਿਆ, ਆਪ ਜੀ ਦੱਸੋ ਕਿ ਕਿਹੜਾ ਜਨੇਊ ਧਾਰਨ ਕਰਨਾ ਪਵੇਗਾ ਜਿਸ ਨਾਲ ਜੀਵ ਦਾ ਧਰਮ ਬਣਿਆ ਰਹੇ? ਤਦ ਗੁਰੂ ਜੀ ਨੇ ਕਿਹਾ, ਦਇਆ ਦੀ ਕਪਾਹ ਹੋਵੇ, ਉਸ ਨਾਲ ਸੰਤੋਖ ਰੂਪੀ ਧਾਗਾ ਬਣਾਓ ਤੇ ਸੱਚ ਦੀ ਵੱਟ ਬਣਾ ਕੇ ਗੰਢ ਲਗਾਓ। ਅਜਿਹਾ ਜਨੇਊ ਜਿਸ ਵਿੱਚ ਦਇਆ, ਸੰਤੋਖ ਅਤੇ ਸੱਚ ਹੋਵੇ, ਉਹ ਹੀ ਗਲ ਵਿੱਚ ਧਾਰਨ ਕਰੋ। ਇਸ ਵਾਸਤੇ ਪੰਡਤ ਜੀ, ਜੋ ਆਪ ਮੈਨੂੰ ਧਾਰਨ ਕਰਵਾਉਣਾ ਚਾਹੁੰਦੇ ਹੋ, ਉਹ ਤਾਂ ਮੇਰੇ ਕਿਸੇ ਕੰਮ ਦਾ ਨਹੀਂ। ਤੁਹਾਡਾ ਜਨੇਊ ਅੱਗ ਵਿੱਚ ਸੜ ਜਾਏਗਾ, ਮੈਲਾ ਹੋ ਜਾਏਗਾ, ਟੁੱਟ ਜਾਏਗਾ, ਪਰ ਦਇਆ, ਸੰਤੋਖ ਅਤੇ ਸੱਚ ਨਾਲ ਬਣਾਇਆ ਹੋਇਆ ਜਨੇਊ ਨਾ ਕਦੇ ਸੜੇਗਾ, ਨਾ ਟੁੱਟੇਗਾ, ਨਾ ਮੈਲਾ ਹੋਵੇਗਾ। ਤੇ ਅਜਿਹਾ ਜਨੇਊ ਤੁਹਾਡੇ ਕੋਲ ਹੈ ਤਾਂ ਮੈਨੂੰ ਧਾਰਨ ਕਰਵਾਓ, ਨਹੀਂ ਤਾਂ ਮੈਂ ਧਾਰਨ ਨਹੀਂ ਕਰਾਂਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।